ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਸਾਰਿਆਂ ਦਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਸਭ ਤੋਂ ਪਹਿਲਾਂ ਤਾਂ ਜੀ ਬਹੁਤ ਬਹੁਤ ਮੁਬਾਰਕਾਂ ਗੁਰਪੁਰਬ ਦੀਆਂ। ਅੱਜ ਹੈਗਾ ਜੀ ਗੁਰਪੁਰਬ ਤੇ ਮਾਲਕ ਕਿਰਪਾ ਕਰੇ, ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਬਾਕੀ ਅੱਜ ਪਹੁੰਚੇ ਆ ਜੀ ਆਪਾਂ ਲਾਡੀ ਬਾਈ ਦੇ ਖੇਤ 'ਚ। ਲਾਡੀ ਬਾਈ ਨੂੰ ਅੱਜ ਛੁੱਟੀ ਆ ਤੇ ਘਰੇ ਸੀਗਾ ਬਾਈ, ਥੋੜ੍ਹਾ ਜਿਹਾ ਲੱਗਿਆ ਹੋਇਆ ਕੰਮ ਕਾਰ ਕਰਨ, ਬਾਈ ਕੋਲ ਪਹੁੰਚੇ ਆ। ਤੇ ਠੰਡ ਵੀ ਵੱਧ ਗਈ ਬਾਈ, ਆ ਇੱਕ ਦੋ ਦਿਨ ਤੋਂ ਜ਼ਿਆਦਾ ਠੰਡ ਹੋ ਗਈ, ਪਰ ਅੱਜ ਬਹੁਤ ਜ਼ਿਆਦਾ ਧੁੰਦ ਸੀਗੀ ਤੇ ਹਵਾ ਵੀ ਠੰਡੀ ਠੰਡੀ ਚੱਲਦੀ ਆ, ਪੱਛੋਂ ਚੱਲਦੀ ਆ ਬਾਈ, ਤੇ ਠੰਡੀ ਠੰਡੀ ਪੱਛੋਂ। ਬਾਕੀ ਲਾਡੀ ਬਾਈ ਦੀ ਬਾਈ ਇੱਕ ਤਾਂ ਆਪਾਂ ਚੈੱਕ ਕਰਨੀ ਆ ਕਣਕ, ਕਿਉਂਕਿ ਲਾਡੀ ਬਾਈ ਦੀ ਹੈਗੀ ਸੀਗੀ ਬਹੁਤ ਜ਼ਿਆਦਾ ਡਾਕਰ ਜ਼ਮੀਨ ਬਾਈ, ਜਿਹਦੇ 'ਚ ਲਾਡੀ ਬਾਈ ਨੇ ਸੁਪਰ ਸੀਡਰ ਨਾਲ ਕਣਕ ਬਿਜਾਤੀ ਸੀਗੀ। SMS ਨਾਲ ਬਾਈ ਨੇ ਵਢਾਇਆ ਸੀਗਾ ਝੋਨਾ, ਸਾਰੀ ਪਰਾਲੀ ਖੇਤ ਦੇ ਵਿੱਚੇ ਸੀਗੀ, ਕੋਈ ਗੱਠਾਂ ਨਹੀਂ ਬਣਾਈਆਂ, ਕੋਈ ਅੱਗ ਨਹੀਂ ਲਾਈ, ਕੁਛ ਨਹੀਂ ਕੀਤਾ। SMS ਤੋਂ ਬਾਅਦ ਸਿੱਧਾ ਸੁਪਰ ਸੀਡਰ। ਗਿੱਲ ਸੀਗੀ ਬਹੁਤ ਜ਼ਿਆਦਾ, ਲਾਡੀ ਬਾਈ ਕਹਿੰਦਾ ਸੀਗਾ ਗਿੱਲ ਜ਼ਿਆਦਾ ਹੀ ਲੋਡ ਹੁੰਦੀ ਆ। ਤੇ ਚੈੱਕ ਕਰਾਉਂਦੇ ਆ ਤੁਹਾਨੂੰ ਕਣਕ ਕਿੱਦਾਂ ਹੋਈ ਲਾਡੀ ਬਾਈ ਦੀ ਤੇ ਕਿੰਨਾ ਕੁ ਬੀਜ ਨਿਕਲਿਆ, ਕਿੰਨਾ ਕੁ ਵਿੱਚ ਰੱਖਿਆ ਆ, ਕਿਉਂਕਿ ਪਰਾਲੀ ਹੋ ਜਾਂਦੀ ਜ਼ਿਆਦਾ ਬਾਈ, ਉੱਪਰੋਂ ਡਾਕਰ ਜ਼ਮੀਨ ਤੇ ਥੋੜ੍ਹੀ ਜਿਹੀ ਦਿੱਕਤ ਆਉਂਦੀ ਤਾਂ ਹੈਗੀ ਆ। ਲਾਡੀ ਬਾਈ ਪਰ ਜ਼ਿਆਦਾ ਬੀਜ ਪਾਉਂਦਾ ਇਸ ਕਰਕੇ ਹੀ। ਬਾਕੀ ਕਰਾਉਂਦੇ ਆ ਤੁਹਾਨੂੰ ਚੈੱਕ। ਪਹਿਲਾਂ ਤਾਂ ਮੱਕੀ ਚੈੱਕ ਕਰੋ ਬਾਈ, ਪਹਿਲਾਂ ਤਾਂ ਬਹੁਤ ਹਲਕੀ ਹਲਕੀ ਸੀਗੀ, ਪਰ ਹੁਣ ਵਧੀਆ ਹੋ ਗਈ ਬਾਈ, ਸੋਹਣੀ ਲੱਗਣ ਲੱਗ ਗਈ ਖੇਤ ਦੇ ਵਿੱਚ ਭਰਵਾਂ ਭਰਵਾਂ ਜਿਹਾ। ਬਾਕੀ ਆਹ ਚੈੱਕ ਕਰੋ ਬਾਈ ਲਾਡੀ ਬਾਈ ਦੀ ਕਣਕ, ਜਿਹੜੀ ਕਿ ਅੱਜ ਹੋ ਗਈ ਆ 14-15 ਦਿਨਾਂ ਦੀ। ਹਾਂ, 14-15 ਦਿਨਾਂ ਦੀ ਕਣਕ ਹੋ ਗਈ ਲਾਡੀ ਬਾਈ ਦੀ ਬਾਈ। ਸਾਈਡਾਂ ਤੇ ਤੁਹਾਨੂੰ ਪਤਾ ਬਾਈ ਪਰਾਲੀ ਹੁੰਦੀ ਜ਼ਿਆਦਾ ਝੋਨੇ ਦੀ, ਤੇ ਉੱਥੇ ਜ਼ਰੂਰ ਥੋੜ੍ਹੀ ਜਿਹੀ ਘੱਟ ਆ ਕਣਕ। ਆਹ ਦੇਖੋ, ਜਿਵੇਂ ਆਹ ਜਗ੍ਹਾ ਇੰਨੀ ਚ ਨਿਕਲੀ ਨਹੀਂ ਹੈਗੀ। ਆਹ ਦੇਖੋ, ਆਹ ਉਰੇ ਨਿਕਲੀ ਨਹੀਂ ਹੈਗੀ, ਥੋੜ੍ਹੀ ਥੋੜ੍ਹੀ ਜਿੱਥੇ ਜ਼ਿਆਦਾ ਪਰਾਲੀ ਆ ਉੱਥੇ ਨਹੀਂ ਨਿਕਲੀ। ਬਾਕੀ ਇਸੇ ਕਰਕੇ ਲਾਡੀ ਬਾਈ ਨੇ ਬਾਈ ਜ਼ਿਆਦਾ ਬੀਜ ਪਾਇਆ ਸੀਗਾ। ਤੇ ਵਿੱਚ ਕੋਈ ਦਿੱਕਤ ਨਹੀਂ, ਵਿੱਚ ਇੱਕ ਤਾਂ ਪਰਾਲੀ ਘੱਟ ਹੋ ਜਾਂਦੀ ਆ, ਉੱਥੇ ਕੋਈ ਦਿੱਕਤ ਨਹੀਂ ਹੈਗੀ, ਪਰ ਸਾਈਡਾਂ ਤੇ ਜ਼ਿਆਦਾ ਪਰਾਲੀ ਕਰਕੇ ਦਿੱਕਤ ਜ਼ਰੂਰ ਹੁੰਦੀ ਆ ਬਾਈ। ਓਕੇ ਰਿਪੋਰਟ ਆ ਜਮਾਂ ਕਣਕ ਦੀ ਬਾਈ, ਫੁੱਲ ਡਾਕਰ ਜ਼ਮੀਨ ਯਾਰ, ਜਿਹਨੂੰ ਕਹਿੰਦੇ ਆ ਨਾ ਵੀ ਇਹ ਜਦੋਂ ਪਹਿਲਾਂ ਵਾਹ ਵਾਹੀਆਂ ਕਰਕੇ ਬੀਜਦੇ ਹੁੰਦੇ ਸੀਗੇ ਨਾ ਇਹਨੂੰ ਬਾਈ, ਦੋ ਤਵੀਆਂ ਦੀ, ਉਸ ਤੋਂ ਬਾਅਦ ਸੁਹਾਗਾ, ਫੇਰ ਦੋ ਤਵੀਆਂ ਦੀ, ਫੇਰ ਸੁਹਾਗਾ, ਫੇਰ ਇਹਨੂੰ ਇੱਕ ਵਾਰੀ ਪੱਟ ਕੇ ਘਿਰਲੇ ਹੁੰਦੇ ਸੀਗੇ ਬਾਈ ਪੱਥਰ ਦੇ, ਉਹ ਫੇਰ ਕੇ ਵੀ ਡਲੀ ਨਹੀਂ ਸੀ ਭੁਰਦੀ ਹੁੰਦੀ ਇਹ ਖੇਤ, ਇੰਨੇ ਤਕੜੇ ਡਾਕਰ ਜ਼ਮੀਨ 'ਚ ਆ। ਆਹ ਤੇੜਾਂ ਦੇਖ ਲਓ ਵੱਟ ਤੇ ਕਿਹੜੇ ਹਿਸਾਬ ਨਾਲ ਪੱਟੀਆਂ ਹੋਈਆਂ ਬਾਈ, ਬਾਹਲੀ ਜ਼ਿਆਦਾ ਡਾਕਰ ਜ਼ਮੀਨ ਆ ਯਾਰ, ਕਹਿਣ ਦਾ ਮਤਲਬ ਇਹ। ਤੇ ਹੁਣ ਸੁਪਰ ਸੀਡਰ ਨਾਲ ਇੱਕੋ ਵਾਰ 'ਚ ਬਾਈ ਬਿਜਾ ਦਿੰਦਾ ਆ। ਥੋੜ੍ਹੀ ਜੇ ਬੀਜ ਜਰਮੀਨੇਸ਼ਨ ਥੋੜ੍ਹੀ ਜਿਹੀ ਘੱਟ ਵੀ ਹੋਈ ਆ ਬੀਜ ਦੀ, ਤਾਂ ਕੋਈ ਐਡੀ ਖਾਸ ਗੱਲ ਨਹੀਂ ਹੈਗੀ, ਤਾਂ ਰਲ ਜੂ ਜਾਣੀ ਕੰਮ ਜੇ ਇੱਕ ਦੋ ਗੇੜਿਆਂ ਦੇ ਵਿੱਚ। ਜਿਵੇਂ ਆਹ ਮੰਨ ਕੇ ਚੱਲੋ ਵਿੱਚ ਜਮਾ ਓਕੇ ਆ, ਆਹ ਸਾਈਡਾਂ ਵਾਲੇ ਇੱਕ ਜਾਂ ਦੋ ਗੇੜੇ ਮੰਨ ਲਓ ਵੀ ਉਹਨਾਂ 'ਚ ਜਰਮੀਨੇਸ਼ਨ ਘੱਟ ਆ ਕਣਕ ਦੀ। ਆਹ ਦੇਖੋ, ਇੱਥੇ ਵੀ ਕਣਕ ਘੱਟ ਆ। ਆਹ ਦੇਖੋ, ਤੇ ਆਹ ਨਿਕਲੀ ਹੋਈ ਆ। ਆਹ ਕੰਮ ਹੈ ਜ਼ਰੂਰ ਆ ਬਾਈ, ਪਰ ਠੀਕ ਆ ਫਿਰ ਵੀ ਕੁੱਲ ਮਿਲਾ ਕੇ ਕੰਮ ਸੈੱਟ ਆ। ਹਾਂ, ਪਰਾਲੀ ਵਾਲੇ 'ਚ ਬਾਈ ਜ਼ਰੂਰ ਦਿੱਕਤ ਹੈਗੀ ਆ। ਬਾਕੀ ਲਾਡੀ ਬਾਈ ਨੂੰ ਪੁੱਛਦੇ ਆ ਵੀ ਇਹ ਅੱਗੇ ਵੀ ਇਦਾਂ ਹੀ ਆ ਜਾਂ ਐਤਕੀ ਉਹ ਹੋਇਆ ਕੰਮ। ਹਾਂਜੀ, ਚੱਲਦਾ ਕੰਮ ਆ ਬਾਪੇ ਘੱਟ ਇਹ ਪਰਾਲੀ ਕਰਕੇ ਕਣਕ।
ਪਰਾਲੀ ਨਾਲ ਡਬਲ ਗੇੜਾ ਲਾਉਣਾ ਚਾਰ ਸਵੇਰੇ, ਜਿੰਨਾ ਚਾਰ ਸਵੇਰੇ ਨਾ ਡਬਲ ਲਾਉਣਾ ਚਾਹੀਦਾ।
ਅੱਛਾ, ਹਾਂਜੀ ਹਾਂਜੀ, ਅੱਛਾ, ਹਾਂ
ਇਹ ਹੈਗਾ ਨਾਲ ਨਾਲ ਬੋਲ ਕਿਤੇ ਹੈ ਵਿੱਚ ਜਿੱਥੇ ਢੇਰੀ 'ਤੇ ਲੱਗੀ ਆ।
ਹਾਂ, ਨਹੀਂ ਵਿੱਚ ਨਹੀਂ ਐਡਾ ਕੋਈ ਹੈਗਾ, ਉਹ ਫਿਰ ਆਲੇ ਦੁਆਲੇ ਫਿਰ ਪਰਾਲੀ ਭਾਰੀ ਹੋ ਜਾਂਦੀ ਹੈ ਨਾ ਝੋਨੇ ਦੀ।
ਹਾਂ ਹਾਂ, ਪਰਾਲੀ ਇੱਕ ਬੰਨੇ ਮੜ ਲਾ ਜਾਂਦਾ, ਉੱਚਾ ਚੱਕਿਆ ਜਾਂਦਾ ਫਿਰ।
ਹਾਂ, ਉੱਚਾ ਚੱਕਿਆ ਜਾਂਦਾ। ਹਾਂ, ਆਹੋ, ਇਹ ਵੀ ਹੋ ਸਕਦਾ ਆ। ਆਹ ਵਿੱਚ ਵਿੱਚ ਨਿਕਲਦੀ ਵੀ ਆ, ਆਹ ਦੇਖੋ।
ਨਿਕਲਦੇ ਵੱਜਣੇ ਜਾਂ ਪਾਣੀ ਲੈ ਨਿਕਲੇ
ਹਾਂ, ਹਜੇ ਨਿਕਲਦੀ ਆ। ਹਾਂ, ਪਾਣੀ ਨਾਲ ਕੋਈ ਉਹ ਨਹੀਂ, ਇਹ ਦੂਜਾ ਹੁੰਦਾ ਵਾ ਵੀ ਡਾਕਰ ਜ਼ਮੀਨ ਕਰਕੇ ਹੀ ਆ, ਹਵਾ ਪੈ ਜਾਂਦੀ ਇਹ ਚ।
ਡਾਕਰ ਨਹੀਂ ਹਵਾ ਪੈਂਦੀ ਆ।
ਹਾਂ, ਇੱਕ ਤਾਂ ਇਹਦੀ ਡਲੀ ਉੱਪਰੋਂ ਪਰਾਲੀ, ਫਿਰ ਹਵਾ ਨਾਲ ਫਿਰ ਨਹੀਂ ਨਿਕਲਦੀ। ਹਾਂ
ਇਹ ਨਾ ਫਿਰ ਡਾਕਰ ਸੇ ਸਿੱਤ ਸੁੱਕ ਜਾਂਦੀ ਆ।
ਹੂੰ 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 ਚਲੋ ਹਾਂ, ਇਹ ਵੀ ਠੀਕ ਆ, ਪਾਣੀ ਨਾਲ ਕੋਈ ਐਡਾ ਉਹ ਨਹੀਂ ਹੈਗਾ, ਵਿੱਚ ਵਿੱਚ ਵੈਸੇ ਨਿਕਲਦੀ ਵੀ ਆ।
ਹਾਂ, ਨਿਕਲਦੀ ਆ ਵਿੱਚ ਵਿੱਚ।
ਬਾਕੀ spreh ਲੱਗੇ ਹੋਏ ਅੱਜ ਹੈ।
ਉਹ spreh ਕਰਦੀ ਅੱਜ ਇਹਨੂੰ ਨਾ ਕੱਖ ਇਹ ਨਾ ਹੁੰਦਾ ਨਹੀਂ ਭਾਵੇਂ ਜੇ ਮਾੜਾ ਮੋਟਾ ਜੇ ਥੱਲੇ ਵੀ ਨਹੀਂ ਜਾਂਦਾ ਛੇਤੀ।
ਕੱਖ ਹੈਗਾ? ਹਾਂ, ਸਨਕੋਰ ਨਾਲ ਕੱਲੀ ਸਨਕੋਰੇ।
ਹੂੰ ਹੂੰ
ਹਾਂ, ਇਹਦਾ ਫਰਕ ਤਾਂ ਹੈ, ਜੇ ਮਾੜਾ ਮੋਟਾ ਹੋਇਆ ਵੀ ਇਹਨੇ ਹੁਣੇ ਸਾਂਭ ਲੈਣਾ।
ਹਾਂ ਹਾਂ, 2 ਸਾਲ ਹੋ ਗਏ, ਬੜਾ ਨਜ਼ਾਰਾ, ਰਿਜ਼ਲਟ ਵਧੀਆ ਨਿਕਲਦਾ ਸਾਲਾ।
ਕਣਕ ਨੂੰ ਕੋਈ ਫਰਕ ਨਹੀਂ।
ਨਾ ਕਣਕ ਚੌ ਪੂਰਾ ਝਾੜ ਦਿੰਦੀ ਹੈ। ਉਹਨੇ ਸਾਡੇ ਮੈਂ 26 ਆਇਆ।
ਹੂੰ ਹੂੰ ਆਹੋ, ਉਹ ਤਾਂ ਫਰਕ ਪੈਣਾ ਹੀ ਆ ਯਾਰ। 2-3 ਸਾਲ ਹੋ ਚੱਲੇ ਤੁਹਾਨੂੰ, ਆ ਤੀਜਾ ਸਾਲ ਆ, ਸਾਰਾ ਕੁਝ ਵਿੱਚੇ ਰਹੀ ਆ ਇਹ ਯਾਰ ਨੇਰਾ।
ਆ ਤੀਆ ਸਾਲ ਹੈ। ਹਾਂ, ਰੇਸ਼ ਹੀ ਬਣਦਾ ਸਾਰਾ।
ਹਾਂ, ਕਣਕ ਨੂੰ ਝਾੜ ਨੂੰ ਤਾਂ ਫਰਕ ਪੈਣਾ ਹੀ ਆ।
ਹੂੰ
ਲੋਕ ਸਾਰੇ ਇਹੀ ਕਹਿੰਦੇ ਜਿਹੜੇ ਵਿੱਚ ਪਾਉਂਦੇ ਆ, ਝਾੜ ਨੂੰ ਤਾਂ ਕਣਕ ਦਾ ਫਰਕ ਆਪੇ ਪੈਣਾ ਯਾਰ
ਕਹਿਣਾ ਸਾਰਾ ਕੰਮ ਯਾਰ ਜਦ ਨਿਬੜ ਜਾਂਦਾ ਭੈਣ ਚੋ।
ਸਾਰਾ। ਹਾਂ, ਇੱਕੋ ਦਿਨ ਚ ਬੰਦਾ ਵਿਹਲਾ, ਸਾਰਾ ਇਕੱਠਾ ਹੀ, ਕੋਈ ਸਿਰਦਰਦੀ ਨਹੀਂ, ਕੋਈ ਕੁਛ ਨਹੀਂ।
ਹੋਰ ਹਾਂ ਹਾਂ,
ਆਹ ਸਹੀ ਆ,
ਜਾਂ ਝੰਡੇ ਖੜੇ ਜਾਂ ਕਣਕ ਬੀਜ ਉਹਦੀ ਹੁੰਦੀ ਹੈ।
ਪੱਕੀ ਗੱਲ ਆ। ਉਹ ਮੇਨ ਚੀਜ਼ ਆ ਇਹ ਯਾਰ, ਇੱਕ ਤਾਂ ਕੰਮ ਇੱਕੋ ਦਿਨ ਚ ਨਿਬੜ ਜਾਂਦਾ, ਦੂਜਾ ਖੇਤ ਵੀ ਮਾੜੇ ਜਿਹੇ ਸੋਹਣੇ ਲੱਗਦੇ, ਕਣਕ ਮੂੰਹ ਨੂੰ ਵੀ ਲੱਗਦੀ ਆ।
ਹੂੰ ਹੂੰ
ਹੁਣ ਖੜੇ ਝੁੰਡਿਆਂ ਦੇ ਵਿੱਚ ਉਹ ਗੱਲ ਜੀ ਬਣਦੀ ਨਹੀਂ ਸਾਲੀ, ਜਿੱਦਾਂ ਮਰਜ਼ੀ ਆ। ਹੁਣ ਸਾਡੇ ਜਿਹੜੇ ਰਗੜ ਕੇ ਵੱਢੇ ਹੋਏ ਆ, ਉਹ ਤਾਂ ਸਾਲੀ ਵਧੀਆ ਮੂੰਹ ਨੂੰ ਲੱਗਦੀ ਆ, ਜਿੱਥੇ ਝੁੰਡੇ ਖੜੇ ਆ ਉਹ ਸਾਲੇ ਹੋਰੇ ਤਰ੍ਹਾਂ ਲੱਗੀ ਜਾਂਦੇ ਖੇਤ।
ਉਹ ਸਵਾਦ ਜਿਹਾ ਨਹੀਂ ਆਉਂਦਾ ਫਿਰ।
ਹਾਂ, ਹਾਲਾਂਕਿ ਕਣਕ ਸਾਰੀ ਜੰਮੀ ਹੋਈ ਆ, ਪਰ ਸਾਲਾ ਉਹ ਸਵਾਦ ਜਿਹਾ ਨਹੀਂ ਹੈਗਾ।
ਠੀਕ ਹੈ,
ਬਾਹ ਵਹਾਈ ਕਰਕੇ ਬੀਜੇ ਯਾਰ ਕਣਕਾਂ ਦਾ ਬਾਪੇ ਪਹਿਲਾਂ ਕਿੰਨਾ ਟਾਈਮ ਪਹਿਲਾਂ ਬਾਹ ਵਹਾਈਆਂ ਕਰੀ ਜਾਂਦੇ ਤੇ ਹਫਤਾ ਹਫਤਾ 10-10 ਦਿਨ ਹੈਂ, ਦੇਖ ਲਓ ਹੈਂ।
ਉਹਦਾ ਬਾਹਲਾ ਨਜ਼ਾਰਾ ਆ। ਅੱਗੇ ਲੱਗੇ ਨੇ ਲੋਕ ਪਹਿਲਾਂ ਵਾਹੀ ਬਹੁਤ ਚੱਲਦੀ ਆ, ਹੁਣ ਤਾਂ ਆਹ ਗੌਰਮੈਂਟ ਨੇ ਪੰਗਾ ਪਾਇਆ ਭੈਣ ਚੋਦ ਨੇ।
ਹੁਣ ਤਾਂ ਹਾਂ, ਹੁਣ ਤਾਂ ਸਾਲਾ ਸਵਾਦ ਜਿਹਾ ਹੀ ਨਹੀਂ ਹੈਗਾ ਕੋਈ ਸਵਾਦ ਹੈ ਸਾਲਾ, ਨਾ ਐਤਕੀ ਝੋਨਾ ਵੱਢਣ ਦਾ ਸਵਾਦ ਆਇਆ, ਨਾ ਕਣਕ ਬੀਜਣ ਦਾ ਸਵਾਦ ਆਇਆ, ਕੋਈ ਸਾਲਾ ਜਮਾ ਸਵਾਦ ਨਹੀਂ ਆਇਆ ਐਤਕੀ ਦਾ ਯਾਰ।
ਹੂੰ ਹੂੰ
ਚਲੋ ਕੋਈ ਨਹੀਂ, ਦੇਖਦੇ ਆ ਜਿਵੇਂ ਵੀ ਅਗਲੀ ਵਾਰ ਘਰ ਚੱਲੇ।
ਹੋਰ ਹੁਣ ਬਹੁਤ ਚੱਲੇ ਮੋਟਰ।
ਉਹ ਬਾਈ ਜ਼ਰੂਰ ਇਹ ਦਿੱਕਤ ਆ। ਬਾਕੀ ਲਾਡੀ ਬਾਈ ਦਾ ਡੈਡੀ ਕਹਿੰਦਾ ਵੀ ਇਹ ਜਦੋਂ ਪਾਣੀ ਲਾਉਣਾ ਤਾਂ ਇਹ ਨਿਕਲੇ ਹੋਣੀ, ਕੋਈ ਐਡੀ ਗੱਲ ਨਹੀਂ ਹੈਗੀ। ਜੇ ਦਾਣਾ ਵਿੱਚ ਰੱਖ ਵੀ ਲਿਆ ਜ਼ਮੀਨ ਨੇ ਤਾਂ ਨਿਕਲੇ ਹੋਣਾ। ਡਾਕਰ ਜ਼ਮੀਨ ਕਰਕੇ ਬਾਈ ਜੇ ਤਾਂ ਜ਼ਮੀਨ ਪੂਰੀ ਭੁਰ ਜਵੇ, ਬਰੀਕ ਹੋ ਜਵੇ, ਫਿਰ ਤਾਂ ਹਵਾ ਨਾਲ ਕੋਈ ਦਿੱਕਤ ਨਹੀਂ ਆਉਂਦੀ ਹੈਗੀ, ਫਿਰ ਤਾਂ ਨਿਕਲੇ ਆਉਂਦੀ ਆ ਕਣਕ। ਹੁਣ ਆਹ ਜਿਵੇਂ ਐਡੇ ਐਡੇ ਡਲੇ ਆ ਯਾਰ, ਇਹ ਤਾਂ ਪੱਥਰੇ ਆ ਯਾਰ, ਕੀ ਦੱਸਾਂ ਮੈਂ ਇਹਨੂੰ, ਭੰਨ ਨਹੀਂ ਸਕਦੇ, ਜੇ ਸਾਲਾ ਮਾਰੀਏ ਨਾ ਕਿਸੇ ਦੇ ਸਿਰ 'ਚ ਗਲੀ ਕਰ ਦੂਗੇ ਇਹ, ਇਹੋ ਜਿਹੀ ਚੀਜ਼ ਆ। ਤਾਂ ਇਹਦੇ ਵਿੱਚ ਥੋੜ੍ਹੀ ਬਹੁਤ ਹਵਾ ਨਾਲ ਦਿੱਕਤ ਆ ਜਾਂਦੀ ਆ, ਤੇ ਬਾਕੀ ਕੋਈ ਐਡੀ ਖਾਸ ਗੱਲ ਨਹੀਂ ਹੈਗੀ। ਓਕੇ ਰਿਪੋਰਟ ਆ ਜਮਾ, ਪਾਣੀ ਨਾਲ ਨਿਕਲ ਆਣੀ, ਕੋਈ ਦਿੱਕਤ ਨਹੀਂ ਹੈ ਬਾਈ। ਆਲੇ ਦੁਆਲੇ ਹੀ ਆ ਵਿੱਚ, ਤੁਸੀਂ ਕਰ ਲਓ ਚੈੱਕ, ਜਮਾ ਓਕੇ ਆ, ਵਧੀਆ ਕਣਕ ਨਿਕਲੀ ਹੋਈ ਆ। ਉਹ ਤਲੀ ਜੀ ਆ ਪਰਾਲੀ ਦੀ, ਉਹਦੇ 'ਚ ਵੀ ਕਣਕ ਨਿਕਲੀ ਹੋਈ ਆ, ਦਿਖਦੀ ਆ। ਆਹ ਦੇਖੋ, ਬਸ ਆਹੀ ਆ ਸਾਈਡਾਂ ਤੇ ਇੱਕ ਡੇਢ ਕੁ ਗੇੜਾ ਬਸ। ਲਓ ਬਾਈ ਇੱਧਰਲੇ ਖੇਤ ਵੀ ਕਰੋ ਚੈੱਕ, ਜਿਹੜਾ ਲੰਬਾ ਘੇਰਾ ਸੀਗਾ। ਹਾਂਜੀ ਜਨਾਬ,
ਹਾਂ ਬਾਈ, ਕਿੱਦਾਂ?
ਵਧੀਆ, ਤੂੰ ਦੱਸ ਲੱਗਿਆ ਹੋਇਆ?
ਵਾਹ ਵਧੀਆ ਬਾਈ। ਹੋਰ ਹੋਰ ਮੈਂ ਨਵੇੜਦੀ ਐ।
ਨਾ ਨਾ ਠੀਕ ਆ ਬਾਈ, ਛੁੱਟੀ ਦਾ ਲਾਹਾ ਤਾਂ ਬਣਦਾ।
ਛੁੱਟੀ ਵਰਗਾ ਹੀ ਆ ਯਾਰ।
ਹੋਰ ਸੁਣਾ?
ਬਾ ਵਧੀਆ।
ਧੁੱਪ ਕਢਾਤੀ ਦਾ ਹੋਰ ਤਾਂ ਪਤਾ ਨਹੀਂ।
ਉਹ ਹਵਾ ਐ ਆ, ਹਵਾ ਚੱਲਦੀ ਆ।
ਦੇਖਿਆ ਫਿਰ ਹਵਾ ਪਿੱਛੋਂ ਚੱਲਦੀ ਆ, ਵਧੀਆ ਐਨ ਮੌਸਮ ਸਾਫ਼ ਹੋ ਗਿਆ ਕਹਿੰਦੇ ਆ।
ਹਾਂ ਹਾਂ,
ਧੁੱਪ ਵੀ ਬਾਈ ਲੱਗੀ ਨਿਕਲਣ, ਚਲੋ ਰੱਬ ਮਿਹਰ ਕਰੇ ਧੁੱਪ ਨਿਕਲ ਆਵੇ। ਤੇ ਇਹ ਹੁਣ ਤੂੰ ਕਿੰਨੀ ਵਾਰ ਰਿਹਾ ਦਵਾਈ
ਬਸ ਉਹ ਇੱਕ ਪੈਕਟ 100 ਗ੍ਰਾਮ।
ਸਨਕੋਰ?
ਹਾਂ ਬਸ।
ਬਸ ਸਿੱਧੀ ਆਹ ਵਾਲੀ ਹੈ, ਇਹ ਸਨਕੋਰ ਹੈ।
ਹਾਂ ਹਾਂ, ਮਾਰ ਕੀ ਕੰਪਨੀ ਅਲੱਗ ਅਲੱਗ ਆ ਜਾਂਦੀ ਆ।
ਹਾਂ ਮਾਰਟਿਨ, ਠੀਕ ਆ ਬਾਈ। 70% WPR herbicide. ਆਹੋ ਅੱਗੇ ਵੀ ਇਹੀ ਕਰਦੇ ਆ ਯਾਰ ਆਪਾਂ।
ਹਾਂ ਨਹੀਂ, ਅੱਗੇ ਹੋਰ ਕੰਪਨੀ ਦੀ, ਸੋਰੀ ਹੋਰ ਕੰਪਨੀ, ਕੰਪਨੀ ਚੇਂਜ।
ਅੱਛਾ ਕੰਪਨੀ ਚੇਂਜ ਆ, ਠੀਕ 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 ਆ। ਆ ਬਾਈ ਪੈਕੇਟ। ਤੇ ਕਿੰਨੀ ਪਾਉਣਾ ਕਿੱਲੇ ਦੀ?
ਉਹੀ 100 ਗ੍ਰਾਮ ਆਹੀ 100 ਗ੍ਰਾਮ ਬਸ।
100 ਗ੍ਰਾਮ ਬਸ। ਕਿੰਨੇ ਪੰਪ?
6।
6 ਪੰਪ ਕਿੱਲੇ ਦੇ, 100 ਗ੍ਰਾਮ ਇਹ ਪਾਉਣੀ ਬਸ।
ਹਾਂ
ਕਣਕ ਨੂੰ ਤਾਂ ਫਰਕ ਨਹੀਂ ਪੈਂਦਾ।
ਬਾਈ, 2 ਸਾਲ ਤਾਂ ਹੋਏ, ਕਿਰਪਾ ਰੱਬ ਦੀ। ਬਾਕੀ
ਹਾਂ ਆਪਾਂ ਨੂੰ ਤਾਂ ਕਈ ਸਾਲ ਹੋ ਗਏ, ਆਪਾਂ ਵੀ ਕਰਦੇ ਆ, ਪਰ ਆਪਾਂ ਹੋਰ ਹਿਸਾਬ ਨਾਲ ਕਰਦੇ, ਆਪਾਂ ਕਰਦੇ ਆ ਬਾਅਦ ਚੋਂ।
ਤੇਰਾ ਤੇ ਮੇਰਾ ਫਰਕ ਆ।
ਹਾਂ ਆਪਾਂ ਕਰਦੇ ਆ ਬਾਅਦ ਚੋਂ ਪਾਣੀ ਲਾ ਕੇ।
ਮੈਂ ਪਾਣੀ ਤੋਂ ਪਹਿਲਾਂ ਕਰਦਾ।
ਹੁਣ ਕੱਖ ਹੈਗਾ ਗੁੱਲੀ ਡੰਡਾ ਦਿਖਦਾ ਕਿਤੇ?
ਹਾਂ ਬਾਈ, ਹਾਂ ਦੇਖ, ਧਿਆਨ ਨਾਲ ਦੇਖ, ਛੋਟਾ ਛੋਟਾ ਨਿਕਲਦਾ ਇੱਦਾਂ ਜਿਵੇਂ ਛੋਟੇ ਛੋਟੇ।
ਦਿਖਾ ਫਿਰ ਮਾੜਾ ਜਿਹਾ ਜਾਂ ਤਾਂ ਕਿਤੇ ਦਿਖਾ ਤਜਰਬਾ।
ਆ ਦੇ, ਆ ਦੇ, ਆ ਗਿਆ।
ਹਾਂ
ਆ ਜਿਵੇਂ ਆ ਦੂਆ ਲਾ ਲਾ, ਆ ਮੇਨ ਚੀਜ਼ ਆ ਤੇਰਾ।
ਹਾਂ ਠੀਕ ਠੀਕ ਠੀਕ।
ਹਾਂ ਇਦਾਂ ਆ। ਆ ਦੂਆ ਤੇਰਾ ਚੌੜਾ ਪੱਤਾ ਹੋ ਗਿਆ।
ਹਾਂ ਇਹ ਤਾਂ ਖਤਮ ਕਰਦਾ।
ਹਾਂ ਇਹ ਛੋਟੇ ਆ, ਆ ਦੇ ਠੀਕ ਆ ਜੀ, ਇਹਨੇ ਸਾਰਾ ਸਾਂਭ ਲੈਣਾ।
ਹਾਂ ਇਹ ਸਾਰਾ ਵਿੱਚੇ ਸਾਂਭ ਲੈਣਾ ਹੁਣੇ।
ਜਿੰਨੀ ਛੋਟੀ ਤੇ ਕਰੂੰਗਾ ਉਨੀ ਦਵਾਈ ਘੱਟ ਲੱਗਦੀ ਆ। ਆਹ ਦੇ ਗੁੱਲੀ ਡੰਡਾ ਦੇਖ ਕਿੱਡਾ ਪਤਲਾ ਜਿਹਾ ਲੰਬਾ ਹੋਇਆ।
ਹਾਂ ਹਾਂ ਬਿਲਕੁਲ।
ਹਜੇ ਛੋਟੀ ਕਰਕੇ ਘੱਟ ਦਿਖਦਾ ਸੀ, ਤੂੰ ਹਫਤੇ ਦੀ ਆਵੇਂ ਤੈਨੂੰ ਦੇਖਦੀ ਲੰਬਾਈ ਵੱਧ ਜਾਣੀ ਆ।
ਹਾਂ, ਜਾਣੀ ਇਹਨੇ ਹੁਣੇ ਕਵਰ ਕਰ ਲੈਣਾ, ਮੁੜ ਕੇ ਕੋਈ ਦਿੱਕਤ ਆਣੀ ਨਹੀਂ।
ਨਹੀਂ ਆਉਣੀ।
ਤੇ ਆਹ ਤੇਰੇ ਕੀ ਚੱਕਰ ਆ ਇਹ ਸਾਈਡਾਂ ਤੇ ਕਾਹਤੇ ਘੱਟ ਆ? ਆਹ ਦੇਖ, ਆ ਵੀ ਫਾਂਟ ਭਾਰੀ ਹੁੰਦੀ।
ਇਹ ਇੱਕ ਤਾਂ ਸਾਈਡ ਹਮੇਸ਼ਾ ਭਾਰੀ ਹੁੰਦੀ ਆ, ਨੰਬਰ 2 ਜਾਂ ਨਾ ਵੱਟ ਦੇ ਨਾਲ ਲਾਉਣੇ ਆ, ਇਹ ਚੱਕ ਹੋ ਜਾਂਦਾ,
ਹਾਂ, ਬੱਟ ਥੋੜੀ ਜਿਹੀ ਛਿੱਲਦੇ ਆ ਤਾਂ ਉਹ ਉੱਚਾ ਹੋ ਜਾਂਦਾ।
ਛੇਲਦੇ ਆ ਉਹ ਟੇਢਾ ਹੋ ਗਿਆ। ਉੱਚਾ ਹੋਣ ਦੇ ਨਾਲ ਕੀ ਹੁੰਦਾ, ਥੱਲੇ ਪਟਾਈ ਨਹੀਂ ਪੂਰੀ ਹੁੰਦੀ।
ਅੱਛਾ,
ਇਹ ਪ੍ਰੋਬਲਮ ਆ। ਜਾਂ ਤਾਂ ਅਗਲੀ ਵਾਰ ਮੈਂ ਵੀ ਡੈਡੀ ਨੂੰ ਕਹਿੰਦਾ, ਮੈਂ ਕਿਹਾ ਫੁੱਟ ਛੱਡ ਕੇ ਦੁਬਾਰਾ ਘੇਰਾ ਲਵਾ ਲਿਆ ਕਰਨਾ, ਡਬਲ ਗੇੜਾ, ਤੇ
ਡਬਲ ਗੇੜਾ। ਹਾਂ, ਜਾਂ ਪਹਿਲਾਂ ਇੱਕ ਗੇੜਾ ਲਵਾ ਦੇਵੇ ਖਾਲੀ ਦਾ, ਬਾਅਦ ਚ ਬੀਜ ਛੱਡ ਕੇ ਲਾ ਦੇਵੇ।
ਜਾਂ ਫਿਰ ਹਾਂ, ਜਾਂ ਫਿਰ ਆਪਣਾ ਪਹਿਲਾਂ ਤਵੀਆਂ ਮਾਰ ਦੇਵੇ ਸਾਈਡਾਂ ਤੇ, ਬਸ ਆਹੀ ਗੱਲ ਆ, ਹੋਰ ਕੋਈ ਚੱਕਰ ਨਹੀਂ।
ਹੂੰ ਹੂੰ ਨਿਕਲਦਾ ਇਹ ਹੋਣੀ ਪਾਣੀ ਲੱਗੇ ਤੇ।
ਇਹ ਪਾਣੀ ਲੱਗੇ ਨਿਕਲਣੀ ਆ।
ਠੀਕ ਆ, ਬਾਕੀ ਹੋਰ ਕੋਈ ਦਿੱਕਤ ਹੈ ਨਹੀਂ।
ਨਹੀਂ
ਓਕੇ ਰਿਪੋਰਟ ਜਮਾ ਬਾਈ।
ਬਾਕੀ ਤੇਰੇ ਸਾਹਮਣੇ ਆ ਬਾਈ।
ਬਾਕੀ ਬਾਈ ਲਾਡੀ ਬਾਈ ਦਾ ਇਹੀ ਤਜਰਬਾ ਹੁੰਦਾ, ਇਹ ਤੀਜਾ ਸਾਲ ਆ ਬਾਈ ਨੂੰ ਐਤਕੀ। ਸਨਕੋਰ ਇਹਨੇ ਬਾਈ ਨੇ ਮਾਰ ਦੇਣੀ। ਪਾਣੀ ਲਾਉਣ ਤੋਂ ਬਾਅਦ ਕੋਈ ਸਪਰੇਅ ਨਹੀਂ ਕਰਨੀ, ਕੋਈ ਕੁਛ ਨਹੀਂ ਕਰਨਾ ਹੈਗਾ।
ਨਾ
ਜੇ ਗਾਹਾਂ ਅੱਗੇ ਕੋਈ ਦਿੱਕਤ ਆਉਂਦੀ ਆ ਤਾਂ ਬਾਈ ਨੇ ਸੁੰਡੀ ਸਾਂਡੀ ਦੀ ਜੇ ਪਵੇ, ਵੈਸੇ ਤਾਂ ਆਈ ਨਹੀਂ ਕਦੇ ਦਿੱਕਤ, ਮਾੜੀ ਮੋਟੀ ਸੁੰਡੀ ਪੈਂਦੀ ਜ਼ਰੂਰ ਆ ਪਰ ਉਹ ਹਟ ਜਾਂਦੀ ਆ।
ਆਈ ਨਹੀਂ ਅੱਜ ਤੱਕ ਤਾਂ ਆਈ ਨਹੀਂ। ਨਹੀਂ ਉਹ ਮੈਂ ਦੂਸਰੀ ਪਾਰਨਾ ਨਾਲ ਰੇਹ ਦੇ ਵਿੱਚ ਰਲਾ ਕੇ ਕਲੋਰੋ ਮਾਰਦਾ 1 ਕਿੱਲੇ ਦੀ,
ਕਲੋਰੋ। ਹਾਂ, ਹੁਣ ਪਹਿਲੇ ਪਹਿਲੇ ਰੇਹ ਦੇ ਵਿੱਚ ਬਾਈ ਜਦੋਂ ਪਾਣੀ ਤੋਂ ਪਹਿਲਾਂ ਬਾਈ ਨੇ ਰੇਹ ਮਾਰਨਾ ਨਾ, ਕਲੋਰੋ ਪਾ ਕੇ 1 ਲੀਟਰ ਕਿੱਲੇ ਦੇ ਹਿਸਾਬ ਨਾਲ ਬਾਈ ਨੇ ਰੇਹ 'ਚ ਰਲਾ ਕੇ ਪਹਿਲਾਂ ਹੀ ਲਾ ਦੇਣਾ ਛੱਟਾ, ਵੀ ਸੁੰਡੀ ਜੇ ਪਵੇ ਤਾਂ ਉਹ ਕਵਰ ਕਰ ਲਵੇ, ਨਾਲ ਦੀ ਨਾਲ ਕੰਮ ਕਰ ਦਿੰਦੀ ਆ।
1 ਲੀਟਰ 1 ਕਿੱਲੇ ਦੇ ਹਿਸਾਬ ਨਾਲ ਪਾਣੀ ਦੇ ਨਾਲੇ ਨਾਲ ਕੰਮ ਕਰ ਦੇਵੇ।
ਬਾਕੀ ਕੱਖ ਦਾ ਹੱਲ ਬਾਈ ਨੇ ਬਾਈ ਆ ਪਹਿਲਾਂ ਹੀ ਸਨਕੋਰ ਇਹ ਪਹਿਲਾਂ ਹੀ ਕਰ ਦਿੰਦਾ ਆ ਪਾਣੀ ਤੋਂ ਵੀ ਪਹਿਲਾਂ। ਤੇ ਹਾਂ, 15 ਦਿਨ ਦੀ, 15 ਦਿਨ ਦੀ ਹੋਈ ਆ ਤੇ ਬਾਈ ਨੇ ਇਹ ਕੰਮ ਪਹਿਲਾਂ ਹੀ ਕਰ ਦੇਣਾ।
ਅੱਜ 15 ਦਿਨ ਦੀ ਆ, 1 ਤਰੀਕ ਨੂੰ ਬੀਜੀ ਦੀ, ਅੱਜ 15 ਆ।
ਬਾਈ ਇਹ ਤੀਜਾ ਸਾਲ ਹੋ ਗਿਆ ਬਾਈ ਦੇ ਤਜਰਬੇ ਨੂੰ। ਬਾਕੀ ਕੱਖ ਕੁੱਖ ਐਡਾ ਹੁੰਦਾ ਨਹੀਂ, ਜੇ ਹੁੰਦਾ ਕਿਤੇ ਹਾਂ ਨਾ ਮਾਤਰ ਜਿਹਾ ਜਿਹੜਾ ਬਾਅਦ ਚ ਜੰਮਦਾ ਪਾਣੀ ਤੋਂ ਬਾਅਦ ਮਾੜਾ ਮੋਟਾ ਜਿਹਾ, ਉਹ ਕਿਤੇ ਰਹਿ ਗਿਆ ਰਹਿ ਗਿਆ।
ਹੁਣ ਬਹੁਤ ਘਟ ਗਿਆ,
ਵੈਸੇ ਤਾਂ ਸਨਕੋਰ ਇਹ ਐਦਾਂ ਦੀ ਆ ਵੀ ਇਹਨੇ ਪਾਣੀ ਤੋਂ ਬਾਅਦ ਵੀ ਅਸਰ ਦਿਖਾਉਣਾ ਹੁੰਦਾ।
ਦਿਖਾਉਣਾ ਵੀ ਹੈ ਤੇ ਨਾਲੇ ਫਿਰ ਕਣਕ ਭਾਰੀ ਹੋ ਜਾਂਦੀ, ਜਿਹੜਾ ਥੱਲੇ ਵਾਲਾ ਕੱਖ ਉਹ ਇਹੀ ਨਹੀਂ ਉੱਠਣ ਦਿੰਦੀ, ਇਹੀ ਨਹੀਂ ਉੱਠਣ ਦਿੰਦੀ।
ਹਾਂ, ਇਹੀ ਨਹੀਂ ਉੱਠਣ ਦਿੰਦੀ ਹੈਗੀ। ਬਾਕੀ ਕਣਕ ਹਾਂ ਤਗੜੀ ਹੋ ਜਾਂਦੀ, ਵਧੀਆ ਹੋ ਜਾਂਦੀ।
ਹਾਂ, ਕਿਉਂਕਿ ਹੁਣ ਇਹ 15 ਦਿਨ ਦੀ ਹੋ ਗਈ, ਜੇ ਇਹਨੇ ਦਬਾ ਵੀ ਦਿੱਤਾ ਜਾਨੂੰ ਦੇਲਾ ਪਾਣੀ ਲਾਉਣਾ ਹੈ, ਇਹਨੇ 25 ਦਿਨ ਤੇ ਮੈਂ ਪਾਣੀ ਲਾਉਣਾ ਹੈ, ਤੇ ਫਿਰ ਇਹਨੇ ਕਿੱਥੇ ਕੱਖ ਤਾਂ ਕੀ ਹੋ ਜਾਊਗਾ, ਉਹ ਤਾਂ ਥੱਲੇ ਖਤਮ ਹੋ ਜਾਣਾ ਨਾ।
ਬਿਲਕੁਲ। ਹਾਂ। ਹੂੰ ਹੂੰ ਹਾਂ, ਬਿਲਕੁਲ ਸਹੀ ਆ। ਦੂਜਾ ਨੰਬਰ ਧੁੱਪ ਬਹੁਤ ਸਹੀ ਟਾਈਮ ਤੇ ਨਿਕਲੀ, ਤੇਰੀ ਸਪਰੇਅ ਅਸਰ ਕਰੂ ਪੂਰਾ। ਤੇ ਠੀਕ ਆ ਯਾਰ, ਓਕੇ ਯਾਰ, ਰਿਪੋਰਟ ਵਧੀਆ, ਐਡੀ ਕੋਈ ਖਾਸ ਨਹੀਂ ਆ, ਚੱਲ ਆਲੇ ਦੁਆਲੇ ਹੈਗੀ ਇੱਕ ਇੱਕ ਗੇੜਾ।
ਤੇ ਯਾਰ ਇਹਨੇ ਸਭ ਖੇਤ 'ਚ ਆਉਣਾ ਆ, ਜਿਹੜੀ ਸਾਈਡ ਵਾਲੀ ਆ ਨਾ, ਇਹ ਇਕੱਲੇ ਮੇਰੇ ਨਹੀਂ, ਇੱਕ ਕਿੱਲੇ 'ਚ ਨਹੀਂ ਹੈਗੀ, ਸਭ ਤੇ ਹੀ ਹੈ, ਕਿਉਂਕਿ ਟੇਢਾ ਹੋ ਜਾਂਦਾ ਉਹ, ਉਹਦੇ ਕਰਕੇ ਉਹ ਦਾਣਾ ਥੋੜਾ ਉੱਪਰ ਰਹਿ ਜਾਂਦਾ ਆ।
ਹੂੰ ਟੇਢਾ ਹੋ ਜਾਂਦਾ। ਹਾਂ, ਕੁਛ ਇਹ ਜ਼ਮੀਨ ਵੀ ਮੋਟੀ ਆ, ਮੇਰੇ ਹਿਸਾਬ ਨਾਲ ਉੱਧਰਲੀ ਜ਼ਮੀਨ 'ਚ ਤੇਰੇ ਘੱਟ ਹੋਊ।
ਉੱਧਰ ਤੋਂ ਦੇਖੀ, ਉੱਧਰ ਤਾਂ ਬੀਜ ਦਾ ਇਹ ਤਾਂ ਥੋੜਾ ਬੇਲੀ ਵੀ ਲੱਗਦੀ ਆ ਨਾ, ਬੀਜ ਛੇਵੇਂ ਪਾਇਆ ਮੈਂ, ਉੱਧਰ ਜ਼ਿਆਦਾ ਜੰਮ, ਇੱਧਰ ਥੋੜਾ ਘੱਟ ਆ, ਕੋਈ ਡੱਕ ਡਲੀ ਭੁਰਨੀ ਨਹੀਂ।
ਹਾਂ ਹਾਂ, ਫਿਰ ਇਹ ਯਾਰ ਇਹ ਡਲੀ ਇਹਦੀ ਭੁਰਨੀ ਹੋਣੀ ਸਾਲੀ, ਇਹਨੂੰ ਅੱਗੇ ਘਿਰਲੇ ਫੇਰਦੇ ਹੁੰਦੇ ਤੇ ਪਹਿਲਾਂ ਸਾਲੇ 5-5 6-6 ਵਾਰੀ ਤਵੀਆਂ ਨਾਲ ਵਾਹ ਕੇ ਵੀ ਨਹੀਂ ਦੀ ਇਹ ਜ਼ਮੀਨ ਲੋਟ ਆਉਂਦੀ ਹੁੰਦੀ।
ਹਾਂ, ਹੁਣ ਨਹੀਂ ਬਿਲਕੁਲ ਬਿਲਕੁਲ ਐ ਹੁਣ ਸੁਪਰ ਸੀਡਰ ਨਾਲ ਇੱਕ ਵਾਰ ਚ ਲੋਟ ਆ ਜਾਂਦੀ ਹੈ।
ਹਾਂ, ਬਾਕੀ ਬਈ ਇਹ ਡਲੀ ਕਰਕੇ ਥੋੜੀ ਜਿਹੀ ਹਵਾ ਜਿਹੜੀ ਪੈ ਜਾਂਦੀ, ਕੁਛ ਪਰਾਲੀ ਕਰਕੇ, ਕੁਛ ਉੱਚਾ ਹੋਣ ਕਰਕੇ, ਥੋੜ੍ਹੀ ਜਿਹੀ ਦਿੱਕਤ ਆ ਜਾਂਦੀ ਆ।
ਕੁਛ
ਬਾਕੀ ਉਧਰ ਆ ਬਾਈ ਦੀ ਉਹ ਨਾਰਮਲ ਜ਼ਮੀਨ ਆ, ਦਰਮਿਆਨੀ ਜੀ ਜ਼ਮੀਨ ਆ, ਉਹ ਨਾ ਬਾਹਲੀ ਡਾਕਰ ਨਾ ਬਾਹਲੀ ਭੱਸੀ ਆ, ਉਹ ਵਿਚਾਲੇ ਜੇ ਆ ਜਾਂਦੀ ਆ।
ਉਹ ਦਰਮਿਆਨੀ ਆ।
ਉਹਦਾ ਜੰਮ ਬਾਈ ਕਹਿੰਦਾ ਇੱਕ ਨੰਬਰ ਆ, ਜਮਾ ਓਕੇ ਆ ਉਹ ਵੀ ਤੁਹਾਨੂੰ।
ਉਹ ਇੱਕ ਨੰਬਰ। ਉਹ ਤਾਂ ਤੇਰੇ ਦਾਣਾ ਉੱਪਰ ਵੀ ਪਿਆ, ਉਹ ਵੀ ਚੱਲ ਪਿਆ ਯਾਰ।
ਉਹ ਵੀ ਚੱਲ ਪਿਆ, ਹਾਂ ਉਹ ਇਦਾਂ ਹੀ ਆ।
ਇਹਦੇ 'ਚ ਨਹੀਂ ਹੈਗਾ।
ਹਾਂ ਮੇਰੀ ਜ਼ਮੀਨ ਉਹ ਪਰਲੀ ਇਦਾਂ ਦੀ ਉਹ ਆ।
ਬਾਕੀ ਹਾਂ, ਬੀਜ ਠੀਕ ਆ, ਬੀਜ ਥੋੜਾ ਜਿਹਾ 40 42 ਪਿਆ ਆ।
ਬਾਕੀ ਉਹ ਵੀ ਦਿਖਾ ਦਾਂਗੇ ਆਪਾਂ, ਕੋਈ ਨਹੀਂ ਬਾਅਦ ਚ। ਨਾਲੇ 50 ਕਹਿੰਦਾ ਸੀ ਤੂੰ।
ਕਿਹਾ 50 ਸੀ, ਮੈਂ ਹਿਸਾਬ ਲਾਇਆ ਐਂਡ 'ਚ, ਜਿੱਦਾਂ ਉਹ 40 42 ਹੱਦ 45 ਆ, ਕੁਛ ਨਹੀਂ ਥੱਲੇ ਦੱਸ ਨੂੰ 40 ਮੰਨ ਕੇ ਚੱਲ।
ਹਾਂ ਹਾਂ, ਅੱਛਾ ਅੱਛਾ।
ਬਹੁਤ ਆ ਯਾਰ ਗੋਪੀ, ਬਹੁਤ।
ਨਾ ਨਾ ਯਾਰ, ਬੀਜ ਤਾਂ 35 ਕਿੱਲੋ ਜੰਮਿਆ ਹੋਇਆ ਬਹੁਤ ਆ ਵੀਰੇ।
ਉਹ ਤਾਂ ਆਪਾਂ ਵੱਧ ਐਂ ਕਿਹਾ ਸੀ ਉਹਨੂੰ ਆਪਾਂ ਬਾਈ ਨੂੰ ਜਾਂ ਬੀਜਣ ਲੱਗੇ ਆ ਵੀ ਯਾਰ 45 50 ਦੇ ਵਿੱਚ ਕਰਦੀ।
ਹਾਂ
ਉਹ ਜਿਵੇਂ ਥੋੜੀ ਮਸ਼ੀਨ ਦੀ ਨਹੀਂ ਮਾੜਾ ਨਹੀਂ ਵੱਧ ਘੱਟ ਹੋ ਜਾਂਦੀ ਆ।
ਹਾਂ, ਚੱਲ ਹੋ ਜਾਂਦਾ, ਫਰਕ ਪੈ ਜਾਂਦਾ ਮੋਟੇ ਪਤਲੇ ਦਾਣੇ ਦਾ ਯਾਰ।
ਹਾਂ, ਕੁਛ ਦਾਣਾ ਘੱਟ ਜੰਮਣਾ, ਜਿਵੇਂ ਹਵਾ ਲੱਗ ਗਈ, ਇਹ ਪਾਣੀ ਦੇ ਬਾਅਦ ਕਲੀਅਰ ਹੋਣੇ ਆ।
ਹਾਂ ਹਾਂ ਠੀਕ। ਇਹ ਦਾਣਾ ਤੇਰਾ ਮੋਟਾ ਸੀ?
ਹਾਂ, ਇਹ ਮੋਟਾ ਦਾਣਾ ਸੀ, 826 ਆ ਜਿਹੜਾ ਮੁੱਲ ਲੈ ਕੇ ਆਇਆ, ਮੋਟਾ ਸੀ।
826 ਆ ਇਹ ਸੱਚ? 826 ਦਾ ਦਾਣਾ ਮੋਟਾ ਸੀਗਾ, ਇਹ ਤਾਂ ਫਿਰ ਘੱਟ ਆਪੇ ਪੈਣਾ ਸੀ ਯਾਰ।
ਹਾਂ, ਇਹ 826 ਆ, ਉਧਰ 222 ਆ, ਉਹ ਬਰੀਕ ਦਾਣਾ ਹੈ ਥੋੜਾ ਜਿਹਾ। ਨਾਲੇ ਇਹ ਸੋਧਿਆ ਬੀਜ ਹੈਵੀ ਬੀਜ ਹੁੰਦਾ, ਜਿੱਦਾਂ ਆਪਾਂ ਮੁੱਲ ਲੈ ਕੇ ਆਂਦਾ, ਉਹ ਆਪਣੇ ਘਰ ਦਾ ਸੀ।
ਉਹ ਹਾਂ, ਉਹ ਥੋੜਾ ਜਿਹਾ ਬਰੀਕ ਆ। ਹਾਂ ਬਿਲਕੁਲ। ਤਾਂ ਹੀ ਤੇਰਾ ਥੋੜਾ ਜਿਹਾ ਫਿਰ ਘੱਟ ਪੈ ਗਿਆ। ਚੱਲ ਕੋਈ ਐਡਾ ਉਹ ਨਹੀਂ ਤੇ ਬੌਸ।
ਨਹੀਂ ਫਿਰ ਵੀ ਠੀਕ ਆ ਯਾਰ।
ਨਾ ਨਾ ਯਾਰ, ਇੱਕ ਨੰਬਰ ਬਾਈ, ਇਦੋਂ ਉੱਪਰ ਹੁਣ ਕੀ ਆ ਯਾਰ, ਹੁਣ ਗਾਹਾਂ ਕਿਤੇ ਰੱਬ।
ਆਹ ਫੂਜ ਜੇ ਨਾ ਹੁੰਦਾ ਤੈਨੂੰ ਇਹੀ ਵਧੀਆ ਹੋਰ ਲੱਗਣੀ ਸੀ।
ਉਹ ਯਾਰ ਆ ਵੀ ਕੋਈ ਮਾੜੀ ਨਹੀਂ, ਇਹ ਤਾਂ ਪਹਿਲੇ ਪਾਣੀ ਚ ਆਹ ਤੇਰਾ ਫੂਜ ਜਾ ਸਾਰਾ ਵਿੱਚ ਚਲੇ ਜਾਣਾ।
ਬਿਲਕੁਲ।
ਲੈ ਕਣਕ ਇੰਨੀ ਸੋਹਣੀ ਆ, ਵਧੀਆ ਦਿਖਦੀ ਆ ਯਾਰ।
ਇਹ ਤਾਂ ਵਧੀਆ ਕੀਤਾ, ਖੂੰਜੇ ਚਕਾਤੇ ਤੇ ਕੱਢਣ ਦੀ ਲੋੜ ਨਹੀਂ ਪਈ, ਅੱਗੇ ਅੱਗੇ ਕਢਵਾਤੀ ਇਹਦੀਆਂ।
ਹਾਂ ਹਾਂ ਵਧੀਆ ਬਾਈ, ਆਹ ਠੀਕ ਆ, ਬੱਟ ਬਾਅਦ ਚ ਲੱਗ ਜੂਗੀ ਸਾਲੀ, ਕਿੱਡੀ ਕੁ ਗੱਲ ਆ, ਵਧੀਆ ਓਕੇ ਆ।
ਕੋਈ ਫਰਕ ਹੀ ਨਹੀਂ ਹੈ।
ਬਾਕੀ ਚੱਲ ਕਰ ਕੰਮ ਤੂੰ ਬਾਈ, ਕੋਈ ਨਹੀਂ, ਚੱਕ ਚੱਕ ਪੰਪ।
ਹਾਂ, ਮਾਰਦਾ ਮੈਂ। ਉਹ ਮੈਂ ਕਿਹਾ ਛੁੱਟੀ ਆ ਯਾਰ,
ਨਾ ਨਾ ਠੀਕ ਆ,
ਨਹਾ ਲੈ। ਚੱਲ ਮੈਂ ਮਾਰਿਆ ਵਾ।
ਮਾਰਿਆ ਮਾਰਿਆ, ਕੋਈ ਨਹੀਂ। ਨਿਓਜ਼ਲਾਂ ਬਾਈ ਨੇ ਬਦਲੀਆਂ ਹੋਈਆਂ ਬਾਈ ਦੂਜੀਆਂ ਵਾਲੀਆਂ, ਡਬਲ ਨਿਓਜ਼ਲ ਜਿਹੜੀ ਹੁੰਦੀ ਆ, ਜਿਹੜੀ ਥੱਲੇ ਨੂੰ ਪ੍ਰੈਸ਼ਰ ਮਾਰਦੀ ਆ ਸਿੱਧਾ। ਬਾਕੀ ਬਾਈ ਸਾਰੇ ਖੇਤਾਂ 'ਚ ਲਾਡੀ ਬਾਈ ਦੀ ਓਕੇ ਰਿਪੋਰਟ ਆ ਜਮਾ। ਕਣਕ ਥੋੜੀ ਜੀ ਹਾਂ ਹੁਣ ਸਹੀ ਦਿਖਦੀ ਆ ਸ਼ਾਇਦ, ਕਰ ਲਓ ਤੁਸੀਂ ਚੈੱਕ, ਐਨ ਓਕੇ ਬਾਈ, ਹਰਿਆਈ ਪੈਣ ਲੱਗ ਗਈ ਵਧੀਆ ਸੋਹਣੀ। ਸਾਰੇ ਖੇਤ ਦੇ ਵਿੱਚ ਬੈਠ ਕੇ ਦਿਖਾਉਣਾ ਤੁਹਾਨੂੰ ਯਾਰ, ਇੱਥੋਂ ਥੋੜੀ ਜਿਹੀ ਗੱਲ ਜੀ ਬਣਦੀ ਨਹੀਂ। ਇਹ ਲਓ ਜੀ ਹੁਣ ਕਰੋ ਚੈੱਕ, ਫੁੱਲ ਹਰਿਆਈ ਪੈ ਰਹੀ ਆ ਬਾਈ। ਸਾਈਡਾਂ ਤੇ ਚਲੋ ਮਾੜੀ ਮੋਟੀ ਹੋ ਜਾਂਦੀ ਬਾਈ, ਉਹ ਐਡੀ ਕੁ ਦਾ ਕੋਈ ਚੱਕਰ ਨਹੀਂ ਹੈਗਾ, ਪਾਣੀ ਲੱਗੇ ਤੇ ਨਿਕਲੇ ਆਣੀ ਆ, ਜ਼ਮੀਨ ਬਾਹਲੀ ਮੋਟੀ ਆ ਇਹ ਤਾਂ ਕਰਕੇ। ਬਾਕੀ ਇੱਧਰ ਵੀ ਜਮਾਂ ਓਕੇ ਰਿਪੋਰਟ ਆ ਬਾਈ।
ਵਿੱਚ ਵੀ ਹੈਗਾ ਆਪੇ
ਆਹ ਬਣਾਇਆ ਸਟੈਂਡ ਅਲੱਗ
ਇਹ ਅਲੱਗ ਬਣਾਇਆ ਬਾਈ ਆਪਣੇ ਹਿਸਾਬ ਨਾਲ।
ਨਾ। ਠੀਕ ਆ ਯਾਰ, ਵਧੀਆ ਬੰਦਾ, ਔਖਾ ਨਹੀਂ ਹੁੰਦਾ, ਸਹੀ ਆ।
ਉਹ ਫਿਰ ਇਕੱਲਾ ਬੰਦਾ ਤੁਰਿਆ ਰਹਿੰਦਾ ਯਾਰ। ਇਹ ਫਿਰ ਬੰਦਾ ਜਿਹੜਾ ਆਪਣਾ ਹੁਣ ਸਪੇਨ ਗਿਆ, ਬਣਾ ਕੇ ਚਲ ਗਿਆ ਤਾਂ।
ਕਾਰੀਗਰ ਸੀ ਉਹ ਪੂਰਾ,
ਹਾਂ
ਫੁੱਲ ਕਾਰੀਗਰ ਸੀ ਉਹ, ਇੰਨੇ ਕੁ ਤਾਂ ਪੰਗੇ ਬਣਦੇ ਆ।
ਹਾਂ, ਹੁਣ ਕਾਰੀਗਰ ਆ ਕੇ ਆਪਾਂ ਨੂੰ ਸਮਾਨ ਬਣਾ ਕੇ ਖਾਇਆ ਕਰੂਗਾ।
ਚੱਲ ਬਾਈ ਧੁੱਪ ਨਿਕਲ ਆਈ ਲੈ ਅੱਜ।
ਇੱਕ ਸਾਡੇ ਉਹਦਾ ਬਣਾ ਗਿਆ ਸਿਲੰਡਰ ਭਰਨ ਵਾਲਾ, ਉਹ ਸਾਡੇ ਮੁੰਡੇ ਭਰਾ ਲਿਆਉਂਦਾ।
ਅੱਛਾ ਭਰਾ, ਅੱਛਾ
ਉਹ ਟਾਇਰ ਲਾਤੇ ਉਹਨੇ।
ਉਹ ਹੱਥ ਲਾਉਣੇ ਖੜੇ ਸਿਲੰਡਰ ਦੇ ਵਿੱਚ, ਬਾਅਦ ਆਪ ਆ ਜਾਂਦਾ ਜਾ ਕੇ।
ਨਾ ਠੀਕ ਆ, ਵਧੀਆ।
ਨਾ ਦੇ ਆਪੇ।
ਦਵਾਈ ਹੈ ਨਹੀਂ ਮਾੜੀ ਮਾੜੀ ਮੋਟੀ
ਬਹੁਤ ਠੀਕ ਹੈ, ਬਹੁਤ ਠੀਕ ਹੈ, ਪਰ ਅਗਲਾ ਲਾ ਲਾ ਆਪੇ ਫਿਰ।
ਹਾਂ ਯਾਰ ਠੀਕ ਆ ਨਾ, ਇੱਕ ਦਵਾਈ ਜੀ ਪਾ ਕੇ ਚੱਲ ਸਾਲਾ ਊਈਂ। ਇਹ ਤਾਂ ਸਾਲੀ ਜਾਦੂਈ ਬੂਟੀ ਹੱਥ ਲੱਗ ਗਈ ਆਪਣੇ, ਜਾਦੂਈ ਬੂਟੀ ਹੱਥ ਲੱਗ ਗਈ ਬਾਈ।
ਸਹੀ ਗੱਲ ਆ,
ਸਨਕੋਰ ਤਾਂ ਨਾ ਸਾਲੀ ਵਾਕਈ ਚੀਜ਼ ਆ। ਆਹ ਤੁਹਾਨੂੰ ਦਿਖਾਇਆ ਪਹਿਲਾਂ ਜਿਹੜਾ ਗੁੱਲੀ ਡੰਡਾ, ਇਹ ਖਤਮ ਆ ਬਸ ਹੁਣ, ਸਮਝ ਲਓ ਜਿੱਥੇ ਪੈ ਗਈ ਸਾਲੀ।
ਚਲੋ ਹੁੰਦੇ ਕੋਈ ਨਹੀਂ ਭੈਣ।
ਹੋਰ ਲਓ ਜੀ ਆ ਦੇਖ ਲਓ, ਐਦਾਂ ਬਸ ਖੋਲ ਕੇ ਪੁੜੀ ਜੀ ਘੋਲ ਲੈਣੀ। ਚੱਲ 6 ਢੋਲੀਆਂ ਕਿੱਲੇ ਦੀਆਂ ਕਹਾਣੀ।
ਪਰ ਥੋੜਾ ਪਾਣੀ ਗੋਭੀ ਧਿਆਨ ਨਾਲ ਪੈਂਦੀ ਆ।
ਹਾਂ
ਇਹ ਲੇਬਰ ਤੇ ਨਹੀਂ ਹੈਗੀ ਵੀ ਤੂੰ ਡਬਲ ਮਰਵਾ ਦਵੇਂ, ਛੁੱਟਦਾ ਛੁੱਟ ਜਾਵੇ।
ਨਾ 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 ਨਾ। ਹਾਂ ਬਾਈ ਇਹ ਚੀਜ਼ ਜ਼ਰੂਰ ਆ ਵੀ ਇਹ ਡਬਲ ਨਹੀਂ ਮਾਰਨੀ ਹੈਗੀ। ਜਿੱਥੇ ਇਹ ਡਬਲ ਘੁੰਮ ਗਈ ਬਸ ਤੁਹਾਡੀ ਕਣਕ ਫਿਰ ਦੂਏ ਦਿਨ ਪੀਲੀ ਪੀਲੀ ਚਮਕੂਗੀ, ਤੀਏ ਦਿਨ ਜਲੀ ਜਲੀ ਚਮਕੂਗੀ, ਚੌਥੇ ਦਿਨ ਜਮਾਂ ਜਲੀ ਜਲੀ।
ਜਾਣੀ ਕਿ ਖਤਮ, ਜਾਣੀ ਕਿ ਛੁੱਟਦਾ ਛੁੱਟ ਜਾਵੇ, ਇਹ ਨਹੀਂ ਹੈਗਾ ਵੀ ਇਹ ਆਪਾਂ ਡਬਲ ਘੁਮਾ ਦਈਏ।
ਹਾਂ ਹਾਂ, ਡਬਲ ਵਾਲਾ ਕੰਮ ਹੈ ਨਹੀਂ ਬਾਈ ਇਹਦਾ।
ਹਾਂ, ਇਹਨੂੰ ਛੱਡ ਦੋ,
ਹਾਂ, ਜੇ ਰਹਿ ਗਈ ਫਾਂਟ ਤਾਂ ਰਹਿ ਗਈ।
ਰਹਿ ਗਈ ਰਹਿ ਗਈ। ਹੁਣ ਮੈਂ ਤਾਂ ਹੀ ਉਸ ਹਿਸਾਬ ਨਾਲ ਚੱਲ, ਜੇ ਮਾਮੂਲੀ ਰਹੇ ਕੋਈ ਗੱਲ ਨਹੀਂ।
ਹਾਂ, ਜਿੱਥੇ ਲੰਘ ਗਈ ਲੰਘ ਗਈ ਬਸ। ਅੱਗੇ ਵੀ 15ਵੇਂ ਦਿਨੇ ਕਰਦਾ ਸੀ।
ਨਹੀਂ, ਪਹਿਲੇ ਸਾਲ ਕੀਤੀ ਸੀ 24-25ਵੇਂ ਦਿਨ, ਉਹ ਫਿਰ ਥੋੜਾ ਕੱਖ ਨੂੰ ਟਾਈਮ ਲੱਗਿਆ।
ਅੱਛਾ
ਪਿਛਲੇ ਸਾਲ ਕੀਤੀ ਸੀ 18ਵੇਂ ਦਿਨ।
ਅੱਛਾ, ਹਾਂ
ਇਸ ਵਾਰੀ ਇਹ ਛੁੱਟੀ ਦਾ ਲਾਹਾ ਲੈ ਕੇ ਨਹੀਂ ਕਰਨੀ, ਸ਼ਾਇਦ 18ਵੇਂ ਦਿਨ ਸੀ, ਕੀ ਪਤਾ ਸਹੀ ਰਹਿ ਗਈ।
ਹਾਂ, ਵੀ 15-15 ਦਿਨ ਚ। ਹਾਂ ਚੱਲ ਚੱਲ, ਪਤਾ ਵਧੀਆ ਲੱਗ ਜੂ, ਵਧੀਆ ਪਤਾ ਲੱਗ ਜੂਗਾ ਕੀ ਆ ਹਿਸਾਬ।
ਹਾਂ, ਤੇ ਇਸ ਵਾਰੀ ਯਾਨੀ ਕਿ ਆਹ 3 ਦਿਨ ਦਾ ਉਹ ਆ, ਕਿਉਂਕਿ ਹੁਣ ਛੁੱਟੀ ਦਾ ਹਿਸਾਬ ਦੇਖਿਆ ਨਾ, ਨਹੀਂ ਪੱਕੇ ਐਤਵਾਰ ਨੂੰ ਆਉਣੀ ਆ ਯਾਰ। ਇਹ ਕੰਮ ਇਹ ਜਾਨੂੰ ਜਾਨੂੰ ਕੰਮ ਫਿਰ ਅੱਗੇ ਚੱਲ ਜਾਂਦਾ।
ਆਹੋ ਠੀਕ ਆ, ਵਧੀਆ ਯਾਰ। ਆਹੋ ਜਦ ਪਤਾ ਵੀ ਕਰਨਾ ਤਾਂ ਆਪਾਂ ਹੀ ਆ ਯਾਰ, ਫਿਰ ਅੱਜ ਕੀ ਕੱਲ ਕੀ ਹੈ ਕਿ ਨਹੀਂ।
ਹਾਂ, ਬਿਲਕੁਲ ਆਹ ਚੱਕਰ ਆ। ਬਾਕੀ ਹੁਣ ਦੇਖਦੇ ਆ, ਪਿਛਲੀ ਵਾਰ ਰਿਜ਼ਲਟ ਜ਼ਿਆਦਾ ਵਧੀਆ ਆਇਆ ਤਾਂ ਜਿੰਨੀ ਛੇਤੀ ਕਰੀ ਤੀ।
ਨਾ ਠੀਕ ਆ ਯਾਰ, ਵਧੀਆ।
ਪਾਣੀ ਲੇਟ ਲਾਇਆ ਤਾਂ 25ਵੇਂ ਦਿਨ ਸਟਾਰਟ ਕੀਤਾ ਤਾ ਪਾਣੀ, ਕਿਉਂਕਿ ਡਾਕਰ ਜ਼ਮੀਨ ਤਾਂ ਦੇਖੀ ਯਾਰ ਬੀਜਾ ਕਿੰਨੀ ਗਿੱਲ ਤੀ, ਕਿਉਂਕਿ ਜਿੰਨਾ ਗਿੱਲ ਆ ਉਨੀ ਵਧੀਆ ਨਿਕਲੀ ਆ।
ਹਾਂ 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 ਹਾਂ, ਉਹੀ ਮੈਂ ਦੱਸ ਕੇ ਹਟਿਆ ਪਹਿਲਾਂ ਵੀ ਗਿੱਲੀ ਚ ਬਾਈ ਵਧੀਆ ਸੁਪਰ ਸੀਡਰ ਨਾਲ ਬਾਈ ਇਹ 110 ਸੀਗਾ ਔਰ 3630 ਨਾਲ ਬਾਈ ਨੇ ਵਜਾਈ ਸੀ। ਵੀਡੀਓ ਆਪਣੇ ਚੈਨਲ ਤੇ ਪਈ ਹੋਈ ਆ, ਜਿਹੜੇ ਨਵੇਂ ਆ ਉਹ ਵੀ ਦੇਖ ਲਿਓ ਦੁਬਾਰਾ ਕਿੰਨੀ ਪਰਾਲੀ ਸੀਗੀ। ਤੇ ਸਿਰਫ ਇੱਕ ਬਸ ਇੰਨਾ ਕੁ ਸੀ, ਜਦੋਂ ਝੋਨਾ ਵਢਾਇਆ ਸੀ SMS ਲਵਾਇਆ ਸੀਗਾ, ਉਸ ਤੋਂ ਬਾਅਦ ਸਾਰੀ ਪਰਾਲੀ ਬਾਈ ਵਿੱਚੇ ਸੀਗੀ। ਆ ਜ਼ਰੂਰ ਪਹਿਲੇ ਗੇੜੇ ਤੇ ਆਈ ਦਿੱਕਤ, ਪਰ ਇਹ ਵੀ ਕੋਈ ਐਡੀ ਖਾਸ ਨਹੀਂ, ਪਾਣੀ ਨਾਲ ਇਹ ਵੀ ਨਿਕਲ ਆਣੀ ਹੈਗੀ, ਕੋਈ ਚੱਕਰ ਨਹੀਂ ਹੈਗਾ। ਬਾਕੀ ਐਡਾ ਕੋਈ ਖਾਸ ਫਰਕ ਹੈ ਨਹੀਂ, ਵਿੱਚ ਜਮਾ ਓਕੇ ਕਣਕ ਤੁਹਾਨੂੰ ਦਿਖਾਈ ਦਿੱਤੀ ਆਪਾਂ। ਇਹ ਤਜਰਬਾ ਬਾਈ ਬੈਸਟ ਆ ਸਾਡੇ ਹਿਸਾਬ ਨਾਲ, ਬਾਕੀ ਜਿਹਨੂੰ ਜਿੱਦਾਂ ਲੋਟ ਆਉਂਦਾ ਬਾਈ ਅਗਲਾ ਉਦਾਂ ਕਰੀ ਜਾਂਦਾ।
ਉਦਾਂ ਕਰਦਾ।
ਤੇ ਮੈਂ ਵੀ ਸਪਰੇਅ ਦੇਖਦਾ, ਪਰ ਜੇ ਮੈਨੂੰ ਲੋੜ ਪਈ ਤਾਂ। ਵੈਸੇ ਮੈਨੂੰ ਲੱਗਦਾ ਨਹੀਂ ਹੈਗਾ, ਕਿਉਂਕਿ ਇੱਕ ਤਾਂ ਹੈ ਤੱਪੜ ਆ ਆਪਣੀ, ਦੂਜਾ ਪਰਾਲੀ ਹੈਗੀ ਆ।
ਤੈਨੂੰ ਪੈਣੀ ਨਹੀਂ ਯਾਰ, ਕਿਉਂਕਿ ਤੈਂ ਬਜਾਈ ਆ ਹੈਪੀ ਸੀਡਰ ਨਾਲ, ਉਹਦੇ ਵਿੱਚ ਪਰਾਲੀ ਨੇ ਉਹਨੂੰ ਧੁੱਪੇ ਨਹੀਂ ਕੱਖ ਨੂੰ ਲੱਗਣ ਦਿੱਤੀ ਤਾਂ ਉਹਦੇ ਕੱਖ ਹੋਣਾ ਕੀ ਆ ਇਹਦੇ ਵਿੱਚ ਥੋੜਾ ਬਹੁਤ।
ਹਾਂ, ਫੇਰ ਵੀ ਚੱਲ ਮਾੜਾ ਮੋਟਾ ਨਿਗਾਹ ਮਾਰ ਲਾਂਗੇ, ਜੇ ਲੋੜ ਪਈ ਤਾਂ ਸਨਕੋਰ ਨਾਲ ਸਰਦਾ ਤਾਂ ਆਪਾਂ ਕਿਉਂ ਬਾਅਦ ਚ ਉਲਝੀਏ ਯਾਰ।
ਨਹੀਂ ਜੇ ਫਿਰ ਕਰਨੀ ਇਹ ਟਾਈਮ ਨਾਲ ਕਰਦੀ ਕਿਉਂਕਿ ਹਾਂ
ਹਾਂ, ਤੇਰੇ ਤੋਂ 2-3 ਦਿਨ ਮੈਂ ਲੇਟ ਆ ਮੇਰੀ ਕਣਕ, ਸਮਝ ਲਾ।
ਹਾਂ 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 ਹਾਂ
ਬਸ ਉਹ ਦੇਖ ਕੇ ਆਪਾਂ ਉਸ ਹਿਸਾਬ ਨਾਲ ਕਰ ਦੇਣੀ, ਜੇ ਲੋੜ ਪਈ ਤਾਂ ਕਰ ਦਾਂਗੇ, ਜੇ ਪਾਣੀ ਤੋਂ ਬਾਅਦ ਲੋੜ ਪਈ ਤਾਂ ਫਿਰ ਉਦੋਂ ਕਰ ਦਾਂਗੇ, ਹੋਰ ਕੀ ਆ।
ਫਿਰ ਕਿ ਪੁਰਾਣੀ ਪਾਣੀ ਦੇ ਬਾਅਦ ਨਾ ਹੋਵੇ ਵੀ ਕੱਖ ਢੀਠ ਹੋ ਜਾਂਦਾ, ਇਹ ਡਬਲ ਸਪੀਡ ਨਾਲ ਵੱਧਦਾ।
ਉਹ ਤਾਂ ਹੈ, ਉਹ ਤਾਂ ਹੈ ਬਾਈ।
ਹਾਂ ਸਿੱਧੀ ਜੀ ਗੱਲ ਆ, ਉਹ ਤੇ ਪਹਿਲਾਂ ਕਰਦੇ ਤਾਂ ਜ਼ਿਆਦਾ ਵਧੀਆ।
ਆਹੋ, ਟਾਈਮ ਨਾਲ ਸਾਂਭ ਲਵੇ ਇਹਨੂੰ, ਚੰਗੇ ਰਹਾਂਗੇ।
ਹਾਂ ਫੇਰ ਚੰਗਾ,
ਪਿਛਲੀ ਵਾਰ ਵੀਰ ਜੀ ਨੇ ਇਦਾਂ ਹੀ ਕੀਤਾ ਸੀਗਾ, ਪਾਣੀ ਤੋਂ ਪਹਿਲਾਂ ਹੀ ਸਪਰੇਅ ਕਰਾਤੀ ਸੀਗੀ ਤੇ ਉਹ ਪਰ ਸਾਲਾ ਪਾਣੀ ਤੋਂ ਬਾਅਦ ਵੀ ਯਾਰ ਕੱਖ ਕਾਫੀ ਹੋ ਗਿਆ ਸੀਗਾ ਸਾਲਾ ਨਾ, ਕਿ ਕਿਸੇ ਖੇਤ 'ਚ ਦੁਬਾਰਾ ਕਰਨੀ ਪਈ ਸੀਗੀ।
ਉਹ ਜ਼ਿਆਦਾ ਵਧੀਆ। ਪਰ
ਚੱਲ ਕੋਈ ਨਹੀਂ, ਦੇਖਾਂਗੇ ਕੰਡੀਸ਼ਨ। ਚੱਲ ਤੂੰ ਕੰਮ ਕਰ, ਨਿਬੇੜ ਫਟਾਫਟ।
ਹਾਂ ਹਾਂ ਹੁਣ ਤਾਂ ਦਿਹਾੜੀ ਬੰਨੇ ਆ।
ਲਓ ਬਾਈ, ਆਹ ਸੌਦਾ ਵਧੀਆ, ਕੱਲਾ ਬੰਦਾ ਚੱਕ ਲੈਂਦਾ, ਕੋਈ ਕਿਸੇ ਨੂੰ ਦਿੱਕਤ ਨਹੀਂ ਕਹਿਣ ਦੀ, ਆਪਣਾ ਟੌਰ ਨਾਲ ਕੰਮ ਕਰੋ।
ਆ ਸਟੈਂਡ ਇਹ ਤਾਂ ਹੀ ਬਣਾਇਆ ਤਾ ਉਹਨਾਂ ਲੈ ਕੇ।
ਨਾ ਨਾ, ਠੀਕ ਆ ਯਾਰ। ਲਓ ਬਾਈ, ਆਹ ਪੋਜੀਸ਼ਨ 'ਚ ਚੱਲਣਾ ਤੇ 6 ਪੰਪ ਕਿੱਲੇ ਦੇ ਬਾਈ ਕਹਿੰਦਾ ਲਾਉਣਾ ਮੈਂ। ਓਕੇ ਰਿਪੋਰਟ, ਗੁੱਲੀ ਡੰਡਾ ਨੱਪ ਦੋ ਕਿੱਲੀ। ਇਸ ਵਾਰ ਬਹੁਤ ਜ਼ਿਆਦਾ ਸਪਰੇਹਾਂ ਕੀਤੀਆਂ ਯਾਰ ਬੰਦਿਆਂ ਨੇ, ਜਿਹੜੀ ਮਗਰੇ 24 ਘੰਟੇ ਦੇ ਵਿੱਚ ਵਿੱਚ ਹੁੰਦੀ ਜਿਹੜੀ ਸਪਰੇਅ ਬਹੁਤ ਜ਼ਿਆਦਾ ਕੀਤੀ ਆ। ਤੇ ਚਲੋ ਬਾਈ, ਅਗਲਿਆਂ ਦੇ ਤਜਰਬੇ ਹੋਣਗੇ, ਹਰੇਕ ਨੇ ਆਪਣਾ ਤਜਰਬਾ ਕੀਤਾ ਹੁੰਦਾ ਆ। ਤੇ ਬਾਈ ਨੇ ਆਹ ਤਜਰਬਾ ਕੱਢਿਆ ਹੋਇਆ ਆ, ਕੱਲੀ ਸਨਕੋਰ ਬਸ, ਜਿਹੜੀ ਆਲੂਆਂ ਵਾਲੀ ਇਹ ਹੁੰਦੀ ਆ, ਆਲੂਆਂ ਤੇ ਕਰਦੇ ਨੇ ਭਰਾ ਜਿਹੜੇ ਆਲੂ ਲਾਉਂਦੇ ਨੇ, ਉਹਨਾਂ ਨੂੰ ਚੰਗੀ ਤਰ੍ਹਾਂ ਪਤਾ ਸਨਕੋਰ ਬਾਰੇ। ਤੇ ਕਣਕ ਤੇ ਵੀ ਬਾਈ ਕਰਦੇ ਆ, ਆਪਾਂ ਵੀ ਕਰਦੇ ਆ, 2-3 ਸਾਲ ਹੋ ਗਏ ਕਰਦਿਆਂ ਨੂੰ, ਤੇ ਬਾਈ ਵੀ ਕਰਦਾ ਆ। ਆਪਾਂ ਜਾਣੀ ਇਹ ਆ ਵੀ ਜਿਵੇਂ ਦੂਸਰੀਆਂ ਟੌਪਿਕ ਹੋ ਗਈ, ਲੀਡਰ ਹੋ ਗਈ, ਉਹਨਾਂ ਦੇ ਵਿੱਚ ਮਿਕਸ ਕਰਕੇ ਕਰਦੇ ਆ, ਕਿਉਂਕਿ ਆਪਾਂ ਪਾਣੀ ਤੋਂ ਬਾਅਦ ਕਰਦੇ ਆ ਸਪਰੇਅ। ਉਹ ਗੁੱਲੀ ਡੰਡਾ ਵੱਡਾ ਹੋਇਆ ਹੁੰਦਾ ਤਾਂ ਉਹ ਮਿਕਸ ਕਰਕੇ ਕਰਨੀ ਪੈਂਦੀ ਆ। ਪਰ ਲਾਡੀ ਬਾਈ ਪਹਿਲਾਂ ਹੀ ਕੱਲੀ ਸਨਕੋਰ, 15ਵਾਂ ਦਿਨ ਆ ਬਾਈ ਅੱਜ ਹਜੇ ਕਣਕ ਨੂੰ, 1 ਤਰੀਕ ਨੂੰ ਬੀਜੀ ਸੀ ਦੀਵਾਲੀ ਵਾਲੇ ਦਿਨ, ਤੇ ਅੱਜ 15ਵਾਂ ਦਿਨ ਆ, ਗੁਰਪੁਰਬ ਦਾ ਦਿਨ, ਤੇ ਅੱਜ ਬਾਈ ਲੱਗਿਆ ਹੋਇਆ ਸਪਰੇਅ ਕਰਨ। ਤੇ ਰਿਜ਼ਲਟ ਬਾਈ ਇਹਦਾ ਹੁਣ ਤੁਹਾਨੂੰ ਆਹ ਦਿਖਾਈ ਦਿੱਤਾ, ਕਿਤੇ ਕਿਤੇ ਗੁੱਲੀ ਡੰਡਾ ਜਿਹਾ ਹੈਗਾ, ਦਿਖਾ ਦਾਂਗੇ ਦੁਬਾਰਾ ਵਾਪਸ ਵੀ ਦਿਖਾ ਦਾਂਗੇ ਜੇ ਗੁੱਲੀ ਡੰਡਾ ਮਰਿਆ ਜਿੱਦਾਂ ਜਿਹੜੇ ਹਿਸਾਬ ਨਾਲ ਜੋ ਵੀ ਹੋਇਆ, ਅੱਗੇ ਵੀ ਦਿਖਾ ਦਾਂਗੇ ਤੁਹਾਨੂੰ। ਹੁਣ ਬਾਈ ਨੇ ਇੱਕ ਦੋ ਬੂਟੇ ਤਾਂ ਤੁਹਾਨੂੰ ਦਿਖਾਏ ਦਿੱਤੇ ਆ ਲੱਭ ਕੇ ਬਾਈ, ਗਾਹਾਂ ਰਿਜ਼ਲਟ ਜ਼ਰੂਰ ਦਿਖਾ ਦਾਂਗੇ ਇਹਦਾ ਆਪਾਂ ਇੱਕ ਵਾਰ ਫੇਰ।